ਲਿਆ ਯਾਰ ਉਹ ਮੇਰੀ ਦਾਰੂ ਵਾਲੀ ਬੋਤਲ ਕਿੱਥੇ?
ਨਵੇਂ ਸਾਲ ਤੇ।
ਮੈਨੂੰ ਪਤਾ ਤੂੰ ਇੱਥੇ ਉਰੇ ਪਰੇ ਕਰਤੀ ਕਿਤੇ, ਫੜਾ ਦੇ ਹੁੰਦੇ ਦੇ।
ਹਾਂ, ਫੜਾ ਦੇ।
ਕਿਹੜੀ ਬੋਤਲ? ਮੈਨੂੰ ਨੀ ਕੋਈ ਬੋਤਲ ਬੋਤਲ ਦਾ ਪਤਾ।
ਦੇਖਣੀ ਦੇਖ ਭਾਈ ਦੀ।
ਮੇਰੀ ਗੱਲ ਸੁਣ ਲਾ, ਮੈਨੂੰ ਪਤਾ, ਸਾਰਾ ਪਤਾ ਮੈਨੂੰ। ਕੱਢ ਦੇ ਕਿੱਥੇ ਰੱਖੀ।
ਮੈਂ ਜਦੋਂ ਕਹਿਣ ਮੈਂ ਲੁਕਾਈ ਨਹੀਂ ਆ।
ਕਰਦਾ ਬੇਇੱਜ਼ਤੀ ਆ।
ਮੈਂ ਫਿਰ ਹਾ ਹਾ ਨਹੀਂ ਕੰਮ ਕਰੀਦੀ ਹੋਈ ਤੇ ਫਿਰ ਮੈਂ ਤੈਨੂੰ ਦੱਸਾਂ, ਮੈਂ ਸੀਰੀਅਸ ਤੈਨੂੰ ਗੱਲ ਦੱਸਾਂ, ਆ ਬਦ ਸ਼ਗਣੀ ਹੁੰਦੀ ਹੈ, ਦਿਨ ਤਿਉਹਾਰ ਤੇ ਦਾਰੂ ਨਹੀਂ ਲੁਕਾਈ ਦੀ ਹੋਈ, ਇਹ ਬਦ ਸ਼ਗਣੀ ਹੁੰਦੀ ਹੈ। ਸੀਰੀਅਸ ਕਹਿੰਦੇ ਮੈਂ ਤੈਨੂੰ, ਪਾਪ ਲੱਗਣਾ ਹੀ ਤੈਨੂੰ।
ਅੰਬਰਸਰ ਦੇ।
ਦੇ ਦੇ।
ਮੈਂ ਲੁਕਾਈ ਨਹੀਂ ਜਦੋਂ ਕਹਿਣ ਤੇ ਨਹੀਂ ਆ ਮੈਂ।
ਮੈਂ ਫਿਰ ਏਦਾਂ ਦੇ ਜੋ ਕੰਮ ਕਰਦੀ ਆ ਤੂੰ, ਹਾ ਛਾਪੇ ਜੇ ਨਾ ਮਾਰਿਆ ਕਰ ਘਰੇ। ਮੈਨੂੰ ਲੱਗਦਾ ਹੀ ਨਹੀਂ ਮੇਰੀ ਘਰ ਵਾਲੀ, ਐਂ ਲੱਗਦਾ ਕੋਈ ਸਰਕਾਰੀ ਬੰਦਾ ਮੇਰੇ ਪਿੱਛੇ ਲੱਗਾ, ਦਾਰੂ ਫੜਦਾ ਫਿਰਦਾ ਮੇਰੀ। ਕਦੇ ਉੱਥੇ ਲੁਕਾ ਦਿੰਦੀ ਬੋਤਲਾਂ, ਕਦੇ ਉੱਥੇ ਲੁਕਾ ਦਿੰਦੀ, ਪਤਾ ਨੀ ਕੀ ਬਿਮਾਰੀ। ਮੈਂ ਨੀ ਨਵਾਂ ਸਾਲ ਮਨਾਉਣਾ।
ਹਾਂ
ਨਵਾਂ ਸਾਲ ਚੜ ਗਿਆ ਕਿ ਨਾ ਅੱਧਾ ਹੁਣ?
ਚੜ ਕਿੱਥੇ ਗਿਆ ਵਾ? ਮੇਰਾ ਨਹੀਂ ਚੜਿਆ ਅਜੇ, ਮੈਂ ਅਜੇ ਦੋ ਹਜ਼ਾਰ ਚੌਵੀ 'ਚ ਹੀ ਫਿਰਨ ਦਿਆਂ, ਮੇਰਾ ਨਹੀਂ ਚੜਿਆ ਇਹ ਨਵਾਂ ਸਾਲ।
ਹਾਂ
ਕਿਉਂ ਰ ਜਿਹੜੀ ਰਾਤੀ ਉਹ ਪਊਆ ਜਿਹਾ ਪੀਤਾ ਸੀ, ਉਹ ਕਿੱਥੇ ਜਾਣਾ?
ਪੌਵੇ ਨਾ, ਪੌਵੇ ਨਾਲ ਚੜਦਾ ਨਵਾਂ ਸਾਲ? ਪੌਵੇ ਐ- ਇੰਨਾ ਇੰਨਾ ਕੀ ਚੜਿਆ ਨਵਾਂ ਸਾਲ ਉਹਦੇ ਨਾਲ? ਪੌਵੇ ਨਾਲ, ਪੌਵੇ ਨਾਲ ਨਹੀਂ ਨਵਾਂ ਸਾਲ।
ਹਾਂ, ਉਹਦਾ ਜੀ ਛੇ ਮਹੀਨੇ ਲੰਘ ਗਿਆ।
ਪ- ਮੈਂ ਦੋ ਹਜ਼ਾਰ ਚੌਵੀ 'ਚ ਹੀ ਆ।
ਹਾਂ,
ਮੈਂ ਬੋਤਲ ਮੇਰੀ ਦੇ, ਫੇਰ ਮੈਂ ਪੰਜੀ ਜਮਣਾ ਦੋ ਹਜ਼ਾਰ ਪੰਜੀ।
ਫੇਰ ਪੰਜੀ ਪੱਚੀ ਚ ਆਉਣਾ।
ਮੈਂ ਨੀ ਲੁਕਾਈ ਲੁਕੋਈ।
ਪਊਆ ਨਾ ਮੇਰਾ ਸਿਰ ਤੇ ਬੰਨ ਕਿ ਪਊਆ, ਪਊਏ ਨਾਲ ਨਹੀਂ ਨਵੇਂ ਸਾਲ ਚੜਦੇ। ਬੋਤਲ ਲਿਆ ਮੇਰੀ।
ਬਾਹਲੀ ਵਧੀਆ ਵੀਡੀਓ ਬਣਾਉਂਦਾ।
ਤੁਸੀਂ ਪੀ ਪੂ ਲਈ ਹੋਣੀ, ਚੇਤਾ ਭੁੱਲ ਗਿਆ। ਮੈਂ ਨੀ ਲੁਕਾਈ।
ਮੈਂ ਨਹੀਂ ਪੀ ਲਈ ਆ ਇੱਥੇ, ਚੇਤਾ ਭੁੱਲ ਗਿਆ ਇੱਥੇ ਕਿਤੇ ਮੈਂ। ਮੇਰੀ ਗੱਲ, ਉਹ ਮੇਰੀ ਗੱਲ ਸੁਣ, ਇੱਧਰ ਵੇਖ ਓ।
ਹਾਂ।
ਹਾਂ।
ਸੂਟ ਲੈ ਦੂੰ ਵਧੀਆ।
ਆ ਲਾਲਚ
ਕੱਢ ਦੇ, ਕੱਢ ਦੇ, ਕੱਢ ਦੇ।
ਕੱਢ ਦੇ।
ਉਹ ਦਾਣਿਆਂ ਵਾਲੇ ਭੜੋਲੇ ਚ ਜਾਓ, ਫੜ ਲਈ।
ਸੋ ਹਾਂ।
ਉਧਰ ਫੜੇ ਮੂੰਹ ਕਰੋ, ਟਿਕਾਣੇ ਵੇਖ ਰੱਖੇ ਨੇ।